ਹੁੰਦੀ ਸੀ ਸਾਚ ਜੀ ਆਪ ਸਿੱਖ ਕੌਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਐ ਇਹ ਮਹਾਨ ਤਖਤ ਸਿੱਖਾਂ ਦੇ ਐ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਐ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ કે ਇਸ ਨੂੰ ਗਵਾ ਕੇ ਰੱਖ ਲਿਓਗੇ ਅੱਜ ਤੁਹਾਡੇ ਉੱਰ ਨજર ਲੱਗੀ ਐ ਤੁਹਾਡੇ ਅੰਦਰ ਵੀ ਦਰਦ ਹੈ ਸਾਡੇ ਅੰਦਰ ਵੀ ਦਰਦ ਹੈ ਤਕਲੀਫ ਸਾਨੂੰ ਵੀ ਪੜੀ ਐ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ ਕਿਤੇ ਵਾਇਗਰੂ ਵਾਇਗਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਾਥ ਸੰਗੇ ਤੁਹਾਨੂੰ ਤੇ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜੜੀ ਹੈ ਜਵਾਨੀ ਸਾਰੀ ਸ਼ੋਮਣੀ ਕਲ ਦਲ ਵਸਲਾਤੀ ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ ਜਿਹਦਾ ਇਹ ਕਹ ਰਹੇ ਸਨ ਸਾਰੇ ਸ਼ਕਦਰ ਦੇ ਤੁਰੇ ਐ ਯਾਦ ਕੋਲ ਦੀਫ ਤੇ ਫਡਾਲੇ ਦੇ ਪੁੱਤਰ ਬੈਠੇ ਐ ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾ ਨਾ ਰਹੇ ਐ 1920 ਵਿੱਚ ਸ਼ੋਮਣੀ ਕਮੇਟੀ ਬਣੀ 1920 ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮ ਚਦ ਹੋਏ ਤੇ ਟਕਸਾਲ ਹੈ ਸਾਡੀ ਸਾਸਕ ਜੀ 26 ਸਾਲ ਪੰਜਾਹ ਤੱਕ ਮੈਂਬਰ ਐ ਸਟੀਪੀਸੀ 6 ਚੋੜਾ ਲੜੀਆਂ ਪਹਿਲੀ ਵਾਰੀ ਐਮਐਲਏ ਬਣੇ 1937 ਸ਼ੋਮਣੀ ਕਾਲ ਦਾ ਚੋਣ ਲੜੀ ਉਦੋਂ ਪਹਿਲੀ ਵਾਰੀ ਐਮਐਲਏ अनडिवाइड कंट्री बने तो दूजी लोर दूजी चोट उन्नीस सौ छियाली दो बार एम एल ए बने अनडिवाइड कंट्री फिर इधर आके मेरे फादर ला मेरे सोरा साहब जो साथे स्पीकर साहब बैठे इन्होंने रहे सात चोणा लड़िया कैरोनॉल भी रहे एम एल ए भी रहे उन्नीस सौ वजीर रहे सरदार प्रकाश सिंह बादल के नाल बड़िया डिवेलपमेंट कितिया सात जी एक पैसे द कोई उस थान ਕੋਈ ਗੱਲ ਨਹੀਂ ਕਰ ਸਕਦਾ ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ ਤੁਹਾਡੀ ਬੀਬੀ ਤੁਹਾਡੀ ਭੈਣ 1996 ਤੋਂ ਤੁਰੀ ਹੈ 1999 ਤੋਂ ਲੈ ਕੇ ਐਸੇ ਤੇ ਸੇਵਾ ਕਰਦੀ ਪਹਿਲਾਂ ਮਾਨਦਲ ਚ 1990 ਦੀ ਚੋਣ ਲੜੀ ਫੇਰ 97 ਵਿੱਚ ਇੱਧਰ ਮੈਂਬਰ ਬਣੀ ਸਤਨ ਵਿੱਚ ਐਮਐਲਏ ਬਣੀ ਮਨਿਸਟਰ ਬਣੀ ਤੁਸੀਂ ਮਾਨ ਦਿੱਤਾ ਪ੍ਰਧਾਨ ਵੀ ਬਣੀ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਪੰਥ ਵੀ ਗੱਲ ਕਰਦੀ ਹੈ ਕਹਿੰਦੇ ਸੁਣਦੇ ਪਏ ਸਾਰੇ ਬੇਤੇ ਔਖੇ ਨਹੀਂ ਹੋਣਗੇ ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਹੈ ਇਹਨਾਂ ਨੂੰ ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ ਇਹ ਚਾਹੁੰਦੇ ਕੀ ਹੈ ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ ਇਹ ਚਾਹੁੰਦੇ ਹੈ ਮਹਾਨਤਾ ਦੀ ਗੱਲ ਕਰੋ ਇਹ ਚਾਹੁੰਦੇ ਮਰਹਤਾ ਬਹਾਰ ਕਰੋ ਇਹ ਚਾਹੁੰਦੇ ਸਰਬਚਤਾ ਸ੍ਰੀ ਅਕਾਲ ਤਾ ਸਭ ਦੀ ਰਵੇ ਤੁਹਾਡੀ ਪ੍ਰਭੂਸ਼ਤਾ ਬੱਚੀ ਰਵੇ ਸਾਧ ਸੰਗਤ ਜੀ ਤੁਹਾਡੀ ਇਹ ਜਮਾਨੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲੈ ਆ ਕੇ ਤੁਰੀ ਹੈ ਕਿ ਉਹ ਜੋ ਤੁਸੀਂ ਕਿਹਾ ਸ੍ਰੀ ਅਕਾਲ ਤਾ ਸਭ ਮਹਾਨ ਹੈ ਸਿੱਖ ਪੰਥ ਦੀ ਮਹਾਨ ਹੈ ਬਸ ਇਹੀ ਰੱਖਿਓ ਕੋਈ ਬੰਦਾ ਮਹਾਨ ਨਹੀਂ क्योंकि मानसिक की जी जो मनुखी टैग व्यर्थी सब जान मनुख की कोई टैग नहीं जो असी कि बादल साहब सारे छड़े जा रहे हैं कृपा करो जान दो मैं कला ही बड़ा फिर असी छे हो गए वागुरू जी का खालसा वाहू जी